ਜਦੋਂ 1984 ਦੇ ਵਿੱਚ ਬਲੂ ਸਟਾਰ ਆਪਰੇਸ਼ਨ ਹੋਇਆ, ਉਸ
ਮੋਢੇ ਦਾ ਹੱਥ ਰੱਖ ਲਾਂਗਾ। ਤੁਹਾਡੇ ਮੋਢੇ ਦਾ ਹੱਥ ਰੱਖ ਲਾਂਗਾ।
ਕੋਈ ਨਹੀਂ, ਕੋਈ ਨਹੀਂ।
ਵੇਲੇ ਸੰਤਾਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਜਿਸ ਦਿਨ ਦਰਬਾਰ ਸਾਹਿਬ ਤੇ ਫੌਜ ਐਂਟਰ ਹੋਵੇਗੀ, ਉਸ ਦਿਨ ਖਾਲਿਸਤਾਨ ਦੀ ਨੀਂਹ ਚੱਕੀ ਜਾਊਗੀ। ਉਸ ਤੋਂ ਬਾਅਦ ਇੱਕ ਲੰਮਾ ਸੰਘਰਸ਼ ਚੱਲਿਆ। ਦਾਸ ਵੀ ਉਸ ਸੰਘਰਸ਼ ਦਾ ਹਿੱਸਾ ਰਿਹਾ ਤੇ ਅੱਜ ਵੀ ਹੈ। ਉਹਦੇ ਵਿੱਚ ਅਨੇਕਾਂ ਕੁਰਬਾਨੀਆਂ ਹੋਈਆਂ, ਅਨੇਕਾਂ ਸ਼ਹੀਦੀਆਂ ਹੋਈਆਂ, ਆਪਾਂ ਸਾਰੇ ਜਾਣਦੇ ਹਾਂ। ਮੇਰੇ ਵਿੱਚੋਂ, ਤੁਹਾਡੇ ਸੰਗਤ ਵਿੱਚੋਂ ਬਹੁਤ ਸਾਰੇ ਮੈਂਬਰ ਉਸ ਵੇਲੇ ਦੇ ਹਨ ਜਿਹੜੇ ਉੱਥੇ ਪੰਜਾਬ ਦੇ ਵਿੱਚ ਸੀਗੇ, ਜਿਨ੍ਹਾਂ ਨੇ ਸਾਰਾ ਕੁਝ ਆਪਣੇ ਅੱਖੀਂ ਦੇਖਿਆ। ਗੁਰਦੁਆਰਾ ਸਾਹਿਬ ਸਨੋਜੇ ਦੇ, ਹੁਣ ਮੈਂ ਗੁਰਦੁਆਰਾ ਸਾਹਿਬ ਸਨੋਜੇ ਦੇ ਉੱਤੇ ਆਉਣਾ। ਗੁਰਦੁਆਰਾ ਸਾਹਿਬ ਸਨੋਜੇ ਜਦੋਂ ਵੀ ਅਸੀਂ ਅਪਰੋਚ ਕੀਤੀ ਆ ਇਹਨਾਂ ਤਾਈਂ, ਕਮੇਟੀ ਤਾਈਂ, ਵੀ ਅਸੀਂ ਫਲਾਨਾ ਸ਼ਹੀਦੀ ਸਮਾਗਮ ਕਰਾਉਣਾ, ਕਦੇ ਸਾਨੂੰ ਨਾ ਨਹੀਂ ਕੀਤੀ, ਕਦੇ ਵੀ ਕਦੇ ਇਹ ਨਹੀਂ ਪੁੱਛਿਆ ਸਾਨੂੰ ਵੀ ਇੱਥੇ ਕਿਹੜਾ ਬੁਲਾਰਾ ਬੋਲੂਗਾ, ਕਿਹੜਾ ਨਹੀਂ। ਉਹਨਾਂ ਬੁਲਾਰਿਆਂ ਦੇ ਵਿੱਚ ਸਿੱਖ ਫਾਰ ਜਸਟਿਸ the sorry team, ਬੀਬੀ ਨਵਕੌਰ ਖਰੜਾ, ਭਾਈ ਸ਼ਹੀਦ ਭਾਈ ਅਮਰੀਕ ਸਿੰਘ ਦੇ ਲੜਕੇ ਭਾਈ ਤਰਲੋਚਨ ਸਿੰਘ ਤੇ ਹੋਰ ਅਨੇਕਾਂ ਸਿੰਘ, ਭਾਈ ਪ੍ਰੀਤਮ ਸਿੰਘ ਜੋਗਾ ਨੰਗਲ, ਭਾਈ ਤਰਸੇਮ ਸਿੰਘ, ਭਾਈ ਗੁਰਮੀਤ ਸਿੰਘ ਖਾਲਸਾ, ਜਿਸ ਨੂੰ ਵੀ ਅਸੀਂ ਲੈ ਆਏ, ਕਦੀ ਸਾਨੂੰ ਨਾ ਨਹੀਂ ਕੀਤੀ ਵੀ ਤੁਸੀਂ ਇੱਥੇ ਨਹੀਂ ਬੋਲ ਸਕਦੇ। ਕਦੇ ਵੀ ਨਹੀਂ ਸਾਨੂੰ ਇਹ ਨੌਬਤ ਨਹੀਂ ਆਈ। ਈਵਨ ਜਦੋਂ ਰੈਫਰੈਂਡਮ ਹੋਇਆ, ਅਸੀਂ ਇਹਨਾਂ ਨੇ ਅਪਰੋਚ ਕੀਤੀ ਵੀ ਅਸੀਂ ਸਹਿਜ ਪਾਠ ਗੁਰੂ ਘਰ ਰਖਾਉਣਾ। ਕਹਿੰਦੇ ਠੀਕ ਆ, ਰਖਾ ਲਓ ਤੁਸੀਂ। ਮੈਂ ਖੁਦ ਉਹਨਾਂ 'ਚ ਸ਼ਾਮਲ ਸੀ ਇਹਨਾਂ ਨੂੰ ਸਰੋਪਾ ਦੇਣ ਵਾਲਿਆਂ 'ਚ। ਸਾਰਿਆਂ ਨੂੰ, ਜਿੰਨੀ ਸਿੱਖ ਫਾਰ ਜਸਟਿਸ the leadership ਸੀ, ਸਾਰੀ ਨੂੰ ਸਰੋਪਾ ਇਸੇ ਗੁਰੂ ਘਰ ਇੱਥੋਂ ਦਿੱਤੇ ਗਏ, ਇਸੇ ਸਟੇਜ ਤੋਂ। ਅੱਜ ਜੋ ਸੋਸ਼ਲ ਮੀਡੀਆ ਤੇ ਹੋ ਰਿਹਾ ਆ, ਕੋਈ ਬੰਦਾ ਕਿਤੇ ਬੈਠਾ ਆ, ਕੋਈ ਕਿਤੇ ਬੈਠਾ ਆ, ਉਥੋਂ ਬੈਠੇ ਕਮੇਟੀ ਵਾਲਿਆਂ ਨੂੰ ਗਦਾਰ, ਕਮੇਟੀ ਵਾਲਿਆਂ ਨੂੰ ਕਦੀ ਕੁਛ ਕਦੀ ਕੁਛ ਕਹਿ ਰਹੇ ਆ। ਅਮਰੀਕਾ ਕੈਨੇਡਾ ਦੇ ਵਿੱਚ ਹਜ਼ਾਰਾਂ ਗੁਰਦੁਆਰਾ ਸਾਹਿਬ ਆ। ਕਿੰਨੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਸ਼ਹੀਦੀ ਸਮਾਗਮ ਮਨਾਏ ਜਾਂਦੇ ਆ? ਬਹੁਤ ਘੱਟ ਗੁਰਦੁਆਰਾ ਸਾਹਿਬ ਆ। ਤੁਸੀਂ ਆਸੇ-ਪਾਸੇ ਨਿਗਾਹ ਮਾਰ ਲਓ, ਉਹਨਾਂ ਚੋਂ ਇੱਕ ਸਨੋਜ਼ੇ ਗੁਰੂ ਘਰ ਆ ਜਿਹੜਾ ਸਦਾ ਹੀ ਪੰਥ ਨਾਲ ਖੜਾ ਹੋਇਆ ਹੈ। ਸਾਡੇ ਪੋਲੀਟੀਕਲ ਵਿਊ ਪਰਸਨਲ ਕੁਝ ਵੀ ਹੋ ਸਕਦੇ ਆ, ਪਰ ਜਦੋਂ ਪੰਥ ਦੀ ਗੱਲ ਆਈ ਆ ਤਾਂ ਇਹਨਾਂ ਨੇ ਸਦਾ ਸਾਥ ਦਿੱਤਾ ਸਾਡਾ। ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਕਦੇ ਸਾਡਾ ਸਾਥ ਨਹੀਂ ਦਿੱਤਾ। ਈਵਨ ਸਿੱਖ ਫਾਰ ਜਸਟਿਸ the team ਵੀ, ਉਹ ਵੀ ਸਾਡੇ ਭਰਾ ਆ। ਮੈਂ ਉਹਨਾਂ ਨਾਲ ਬੜਾ ਕਲੋਜ਼ਲੀ ਵਰਕ ਕੀਤਾ ਆ, ਕਰਦਾ ਆ। ਉਹਨਾਂ ਨੂੰ ਵੀ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਹਾਂ, ਜਿਸ ਘਰ ਦੇ ਵਿੱਚ, ਜਿਸ ਕੌਮ ਦੇ ਵਿੱਚ, ਜਿਸ ਜਥੇਬੰਦੀ ਵਿੱਚ ਡਿਸਪਲਿਨ ਨਾ ਹੋਵੇ, ਉਹ ਜ਼ਿਆਦਾ ਚਿਰ ਨਹੀਂ ਚੱਲਦੀ। ਚਾਹੇ ਘਰ ਹੋਵੇ, ਚਾਹੇ ਜਥੇਬੰਦੀ ਹੋਵੇ, ਉੱਥੇ ਡਿਸਪਲਿਨ ਨਾ ਆਉਂਦੀ। ਮੈਂ ਉਹਨਾਂ ਤੇ ਕੋਈ ਦੋਸ਼ ਨਹੀਂ ਲਾ ਰਿਹਾ। ਕਿਸੇ ਨਾਲ ਵੀ ਜਦੋਂ ਗੱਲ ਕਰਦੇ ਆ, ਇੱਕ ਹੋਰ ਕਹਿੰਦਾ, ਦੂਜਾ ਹੋਰ ਕਹਿੰਦਾ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਇਸ ਸਟੇਜ ਦੇ ਉੱਤੋਂ, ਉਹ ਮੈਨੂੰ ਸੁਣਦੇ ਹੋਣਗੇ। ਮੈਂ ਤੁਹਾਡਾ ਪਾਰਟ ਰਿਹਾ ਕਿਸੇ ਵੇਲੇ, ਬੜਾ ਕਲੋਜ਼ ਤੁਹਾਡੇ ਨਾਲ ਵਰਕ ਕੀਤਾ। ਮੈਂ ਸਿੱਖ ਸੰਗਤ ਬੇ ਏਰੀਏ ਨਾਲ ਰਿਲੇਟਡ ਆ। ਮੇਰਾ ਉਹਨਾਂ ਨਾਲ ਸਿਰਫ ਸਾਡਾ ਉਹਨਾਂ ਨਾਲ ਇੰਨਾ ਹੀ ਸੰਬੰਧ ਆ ਵੀ ਅਸੀਂ ਉਹਨਾਂ ਨੂੰ ਸ਼ਹੀਦਾਂ ਦੇ ਸਮਾਗਮ ਤੇ ਇੱਥੇ ਸੱਦਦੇ ਰਹੇ ਆ ਤੇ ਗਾਂਹ ਹੋ ਸਕਦਾ ਗਾਂਹ ਵੀ ਆਉਣ, ਇਹ ਨਹੀਂ ਗੱਲ ਹੈਗੀ, ਪਰ ਜੋ ਕਰ ਰਹੇ ਆ ਉਹ ਠੀਕ ਨਹੀਂ ਕਰ ਰਹੇ। ਗੁਰੂ ਘਰ ਨੂੰ ਭੰਡਣਾ, ਗੁਰੂ ਘਰ ਦੀ ਕਮੇਟੀ ਨੂੰ ਯੂਜ਼ ਕਰਕੇ ਬਾਅਦ ਵਿੱਚ ਉਹਨੂੰ ਗਾਲਾਂ ਕੱਢਣੀਆਂ ਸੋਸ਼ਲ ਮੀਡੀਆ ਤੇ, ਇਹ ਸੋਭਾ ਨਹੀਂ ਦਿੰਦਾ। ਸੋਸ਼ਲ ਮੀਡੀਆ ਤੇ ਗਾਲਾਂ ਉਹ ਕੱਢ ਰਹੇ ਆ ਜਿਨ੍ਹਾਂ ਨੇ ਕੌਮ ਦੇ ਖੜੇ ਕਰ ਕੁਛ ਕੀਤਾ ਹੀ ਨਹੀਂ। ਇਹ ਭਾਈ ਸੁਖਦੇਵ ਸਿੰਘ ਬੈਨੀਵਾਲ ਆ, ਮੇਰੇ ਲਾਗੇ ਖੜੇ ਆ। ਇਹਨਾਂ ਦੇ ਫਾਦਰ ਸਾਹਿਬ ਅਜੀਤ ਸਿੰਘ ਬੈਨੀਵਾਲ, ਇਹ ਸਾਰੀ ਉਮਰ ਪੰਥ ਲਈ ਲਾ ਦਿੱਤੀ। ਇਹਨਾਂ ਦੀਆਂ ਟਿਕਟੌਕ ਤੇ ਫੋਟੋ ਪਾਉਂਦੇ ਆ ਨਾਲ ਗੰਦ ਮੰਦ ਲਿਖ ਕੇ। It's not acceptable. ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਇਹ ਗੱਲ ਵੀ ਤੁਸੀਂ ਆਪਣੀਆਂ ਇਦਾਂ ਦੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਇਹਦਾ ਮਤਲਬ ਇਹ ਨਹੀਂ ਵੀ ਜੇ ਕਮੇਟੀ ਵਾਲੇ ਤੁਹਾਨੂੰ ਕੁਝ ਕਹਿੰਦੇ ਨਹੀਂ ਤਾਂ ਤੁਸੀਂ ਇਦਾਂ ਦੀਆਂ ਗਲਤ ਹਰਕਤਾਂ ਕਰਦੇ ਆ। ਤੁਹਾਨੂੰ ਮੈਂ ਬੇਨਤੀ ਕਰਦਾ ਵੀ ਇਹ ਪਲੀਜ਼ ਇਦਾਂ ਦਾ ਰੋਕੋ, ਇਦਾਂ ਦਾ ਸਭ ਕੁਝ ਰੋਕੋ। ਗਾਂਹ ਵੀ ਇੱਥੇ ਸ਼ਹੀਦਾਂ ਦੇ ਹੋਣਾ। ਅਗਲੇ ਹਫ਼ਤੇ ਸ਼ਹੀਦ ਭਾਈ ਅਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਦੀ ਬਰਸੀ ਆ ਹੋਰ ਸਿੰਘਾਂ ਦੀ। ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਉਸ ਬਰਸੀ ਦੇ ਵਿੱਚ ਜ਼ਰੂਰ ਆਓ। ਆਓ ਆਪਾਂ ਸਾਰੇ ਰਲ ਕੇ ਮਨਾਈਏ। ਉਸ ਦਿਨ ਵੀ ਬੁਲਾਰੇ ਆਉਣਗੇ ਬਾਹਰੋਂ। ਮੈਨੂੰ ਕਿਸੇ ਕਮੇਟੀ ਮੈਂਬਰ ਨੇ ਨਹੀਂ ਕਿਹਾ ਵੀ ਆਹ ਬੁਲਾਰਾ ਨਹੀਂ ਆ ਸਕਦਾ। ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਬੋਲੇ, ਜਿਹਨੂੰ ਅਸੀਂ ਸੱਦਾਂਗੇ, ਅਸੀਂ ਬੁਲਾਵਾਂਗੇ। ਉਹ ਇੱਥੇ ਕੀ ਬੋਲਣਾ ਨਹੀਂ, ਪਰ ਕਮੇਟੀ ਨੇ ਕਦੀ ਉਹ ਵੀ ਨਹੀਂ ਕਿਹਾ ਵੀ ਇੱਥੇ ਆਹ ਨਾ ਬੋਲਿਓ, ਆਹ ਨਾ ਬੋਲਿਓ। ਸਾਨੂੰ ਕਦੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਆ, ਪਰ ਲਿਮਿਟ ਵਿੱਚ ਰਹਿ ਕੇ। ਪਲੀਜ਼, ਜਿੰਨੇ ਗੁਰੂ ਘਰ ਦੇ ਪ੍ਰੋਗਰਾਮ ਆ, ਇੱਕ ਡਿਫਰੈਂਸ ਕੀ ਆ? ਇੱਕ ਗੁਰੂ ਘਰ ਵੱਲੋਂ ਪ੍ਰੋਗਰਾਮ ਹੁੰਦੇ ਆ, ਚਾਹੇ ਉਹ ਹੋਲਾ ਮਹੱਲਾ ਹੋਵੇ, ਚਾਹੇ ਉਹ ਨਗਰ ਕੀਰਤਨ ਹੋਵੇ, ਅਸੀਂ ਕਦੇ ਵੀ ਉਹਨਾਂ ਪ੍ਰੋਗਰਾਮਾਂ 'ਚ ਦਖਲਅੰਦਾਜ਼ੀ ਨਹੀਂ ਕਰਦੇ, ਕਦੇ ਵੀ ਨਹੀਂ। ਉਦੋਂ ਸਾਨੂੰ ਇਨਵਾਈਟ ਕੀਤਾ ਜਾਂਦਾ, ਅਸੀਂ ਐਜ਼ ਏ ਸੰਗਤੀ ਰੂਪ ਵਿੱਚ ਆਉਂਦੇ ਆ। ਇੱਕ ਪ੍ਰੋਗਰਾਮ ਹੁੰਦੇ ਆ ਜਿਹੜੇ ਪੰਥਕ ਜਥੇਬੰਦੀਆਂ ਵੱਲੋਂ ਉਲੀਕੇ ਜਾਂਦੇ ਆ, ਉਹਨਾਂ ਵਿੱਚ ਅਸੀਂ ਵੀ ਸ਼ਾਮਲ ਆ। ਉਹਨਾਂ ਵਿੱਚ ਕਦੀ ਵੀ ਇਹਨਾਂ ਨੇ ਦਖਲਅੰਦਾਜ਼ੀ ਨਹੀਂ ਕੀਤੀ। ਇਹ ਸੈਟਅਪ ਹੈ। ਜਦੋਂ ਅਸੀਂ ਗੁਰੂ ਘਰ ਦਾ ਪ੍ਰੋਗਰਾਮ ਹੁੰਦਾ, ਅਸੀਂ ਆਉਂਦੇ ਆ, ਅਸੀਂ ਐਜ਼ ਏ ਸੰਗਤ, ਜਿੱਦਾਂ ਬਾਕੀ ਸੰਗਤ ਆਉਂਦੀ ਅਸੀਂ ਆਉਂਦੇ, ਕਦੀ ਵੀ ਅਸੀਂ ਇੰਟਰਫੀਰੈਂਸ ਨਹੀਂ ਕੀਤੀ ਵੀ ਤੁਸੀਂ ਕੀ ਕਰਦੇ, ਕੀ ਨਹੀਂ ਕਰਦੇ। ਸੋ ਇੰਨੀ ਮੇਰੀ ਗੱਲਬਾਤ ਸੀਗੀ ਤੇ ਕਮੇਟੀ ਨੂੰ ਅਸੀਂ ਸਿੱਖ ਸੰਗਤ ਬੇ ਏਰੀਆ ਨੂੰ ਪੂਰਾ ਅਸੀਂ ਸਹਿਯੋਗ ਦਿੰਦੇ ਹਾਂ, ਅੱਗੇ ਵੀ ਦਿੰਦੇ ਰਵਾਂਗੇ। ਅੱਗੇ ਇੱਥੇ ਸ਼ਹੀਦੀ ਸਮਾਗਮ ਅੱਗੇ ਤੋਂ ਵੀ ਹੁੰਦੇ ਰਹਿਣਗੇ। ਸੋ ਇੱਕ ਹੋਰ ਮੈਂ ਗੱਲ ਅਖੀਰ ਦੇ ਵਿੱਚ ਕਹਿ ਦਿਆਂ, ਇੱਕ ਹੈ ਨਾ ਅਮਰੀਕਾ ਦੇ ਵਿੱਚ ਹਿੰਦੂ ਫਾਊਂਡੇਸ਼ਨ ਆ, ਹਿੰਦੂ ਅਮਰੀਕਨ ਫਾਊਂਡੇਸ਼ਨ, ਉਹਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਸੈਕਰਾਮੈਂਟੋ ਬੀ ਤੇ ਫ੍ਰਿਜ਼ਨੋ ਬੀ ਦੇ ਵਿੱਚ। ਉਹਨਾਂ ਵਿੱਚ ਉਹਨੇ ਕਿਹਾ ਵੀ ਜਿਹੜੇ ਸਿੱਖ ਆ, ਸਿੱਖਾਂ ਦੇ ਗੁਰਦੁਆਰਾ ਸਾਹਿਬ ਆ, ਮੇਨਲੀ ਟਾਰਗੇਟ ਉਹਨੇ ਫਰੀਮਾਉਂਟ ਨੂੰ ਕੀਤਾ, ਪਰ ਸਾਰੇ ਗੁਰੂ ਘਰਾਂ ਦੇ ਨਾਂ ਲਾਇਆ ਉਹਨੇ ਵੀ ਇਹ ਡਰੱਗ ਦਾ ਅੱਡਾ ਆ ਤੇ ਇਹ ਜਿਹੜੇ ਆ ਇੱਥੇ ਵੈਪਨ ਰੱਖੇ ਜਾਂਦੇ ਆ।
ਉਹ ਸਿੱਖਾਂ ਨੂੰ ਬਦਨਾਮ ਕਰਨ। ਇਹ ਜਥੇਬੰਦੀ ਨੇ, ਹਿੰਦੂ ਅਮਰੀਕਨ ਫਾਊਂਡੇਸ਼ਨ ਨੇ ਇੱਕ ਵਾਰੀ ਪਹਿਲਾਂ ਇਹ ਕੋਸ਼ਿਸ਼ ਕੀਤੀ ਬਈ ਜਿਹੜੀ ਸਕੂਲਾਂ ਦੇ ਵਿੱਚ, ਕੈਲੀਫੋਰਨੀਆ ਦੇ ਸਕੂਲਾਂ ਦੇ ਵਿੱਚ ਜਿਹੜਾ ਸਿੱਖ ਇਤਿਹਾਸ ਮਾੜਾ ਮੋਟਾ ਪੜ੍ਹਾਇਆ ਜਾਂਦਾ ਆ, ਉਸ ਇਤਿਹਾਸ ਦੇ ਵਿੱਚ ਸਿੱਖ ਸ਼ਬਦ ਨੂੰ ਕੱਢਿਆ ਜਾਵੇ। ਆਪਾਂ ਨੂੰ ਸ਼ਾਇਦ ਜਿਹੜੇ ਆਪਣੇ ਕੰਮ ਕਰਨੇ ਵਾਲੇ ਆ, ਆਪਾਂ ਅਵੇਅਰ ਨਹੀਂ ਹੈਗੇ, ਉਹ ਕੰਮ ਆਪਣੇ ਕਰਨੇ ਵਾਲਾ ਆ। ਅਸੀਂ ਸਾਰੀਆਂ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ, ਸੈਨ ਹੋਜ਼ੇ ਦੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਵੀ ਪੂਰੇ ਸਹਿਯੋਗ ਨਾਲ ਉਹ ਜਥੇਬੰਦੀ ਤੇ ਜੋ ਵੀ ਐਕਸ਼ਨ ਜ਼ਰੂਰ ਲੈਣਾ ਚਾਹੀਦਾ ਉਹ ਜਥੇ, ਨਹੀਂ ਤਾਂ ਉਹ ਅੱਗੇ ਵਧਦੇ ਜਾਂਦੇ ਆ। ਉਹ ਸੇਮ ਜਿੱਦਾਂ 1981 ਤੋਂ 84 ਤਾਈਂ ਜੋ ਪੰਜਾਬ ਵਿੱਚ ਬੀਜੇਪੀ ਦਾ ਰੋਲ ਸੀਗਾ, ਉਹੀ ਰੋਲ ਅੱਜ ਉਹ ਇੱਥੇ ਕਰ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਬਈ ਉਹਦੇ ਤੇ ਵੀ ਜ਼ਰੂਰ ਕੁਝ ਨਾ ਕੁਝ ਸੋਚਿਆ ਜਾਵੇ। ਇਹਨਾਂ ਸ਼ਬਦਾਂ ਨਾਲ ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।